ਦੋਸਤੋ, ਇੱਕ ਬਹੁਤ ਵੱਡਾ ਇੱਕ ਹਜ਼ਾਰ ਕਰੋੜ ਰੁਪਏ ਦੇ ਸੜਕ ਘੁਟਾਲਾ ਸੜਕ ਘੁਟਾਲਾ ਕਰਨ ਜਾ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ। ਔਰ ਇਹਦੇ ਪਿੱਛੇ ਸਾਰੀ ਹਦਾਇਤ ਜਿਹੜੀ ਆ, ਉਹ ਅਰਵਿੰਦ ਕੇਜਰੀਵਾਲ ਦੀ ਦਿੱਲੀ ਵਾਲਿਆਂ ਦੀ ਸ਼ਰਾਰਤ ਹੈ। ਕਿਵੇਂ ਉਹਨਾਂ ਨੇ ਇੱਕ ਮਨਸੂਬਾ ਬਣਾਇਆ ਕਿ ਅਸੀਂ ਇੱਕ ਹਜ਼ਾਰ ਕਰੋੜ ਦਾ ਅਨਵਾਂਟਡ ਪ੍ਰੋਜੈਕਟ ਬਣਾਉਣ ਲੱਗੇ ਨੇ, ਜਿਹਦੀ ਕੋਈ ਲੋੜ ਨਹੀਂ ਪੰਜਾਬ ਦੇ ਵਿੱਚ, ਔਰ ਉਹਦੇ ਚੋਂ ਵੱਡਾ ਕਮਿਸ਼ਨ ਜਿਹੜਾ ਉਹ ਦਿੱਲੀ ਵਾਲੇ ਆਪਣੇ ਪੰਜਾਬ ਚੋਂ ਲੈ ਜਾਣਗੇ। ਮਸਲਾ ਹੈ ਕਿ ਗਮਾਡਾ, ਜਿਹੜੀ ਮੋਹਾਲੀ ਦੀ ਅਥਾਰਟੀ ਆ, ਲੋਕਲ ਗਵਰਨਮੈਂਟ ਦੇ ਥੱਲੇ ਆਉਂਦੀ ਆ, ਲੋਕਲ ਲੋਕਲ ਗਵਰਨਮੈਂਟ ਦੇ ਮਿਨਿਸਟਰ ਨੂੰ ਕੁਝ ਪਤਾ ਵੀ ਨਹੀਂਗਾ, ਉਹਦੇ ਇਲਮ 'ਚ ਵੀ ਨਹੀਂਗਾ, ਨਾ ਉਹਨੂੰ ਇਹਨਾਂ ਨੇ ਪੁੱਛਿਆ ਇਸ ਪ੍ਰੋਜੈਕਟ ਬਣਾਉਣ ਨੂੰ। ਮੋਹਾਲੀ ਦੀਆਂ ਸੜਕਾਂ ਬਿਹਤਰੀਨ ਨੇ ਇਸ ਵੇਲੇ ਸਾਰੇ ਪੰਜਾਬ ਚੋਂ। ਅਗਰ ਤੁਸੀਂ ਏਅਰਪੋਰਟ ਰੋਡ ਦੇਖੋਗੇ, ਨਿਊ ਚੰਡੀਗੜ੍ਹ ਦੀਆਂ ਸੜਕਾਂ ਦੇਖੋਗੇ ਤਾਂ ਬਹੁਤ ਅੱਛੀਆਂ ਨੇ, ਵਿਦਇਨ ਸੈਕਟਰਸ ਵੀ ਬਹੁਤ ਅੱਛੀਆਂ ਨੇ। ਲੇਕਿਨ ਸ਼ਰਾਰਤ ਦਾ ਦਿਮਾਗ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਲੀ ਦੇ ਲੋਕ ਬੈਠੇ ਨੇ, ਸਾਡੇ ਇੱਥੇ ਬੈਠੇ ਨੇ, ਸਾਡੇ ਸਰਕਾਰੀ ਦਫ਼ਤਰਾਂ 'ਚ ਕਬਜ਼ਾ ਕਰਦੇ ਨੇ, ਫਾਈਲਾਂ ਮੰਗਾਉਂਦੇ ਨੇ, ਉਹਨਾਂ ਨੇ ਇੱਕ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਬਣਾ ਲਿਆ। ਕਿੰਨਾ ਸੜਕ ਕਿੰਨੀਆਂ ਸੜਕ ਕਿੰਨੇ ਕਿਲੋਮੀਟਰ ਸੜਕਾਂ ਰਿਪੇਅਰ ਕਰਨੀਆਂ, ਮੇਨਟੇਨ ਕਰਨੀਆਂ? ਸਿਰਫ ਤਿਰਾਸੀ ਕਿਲੋਮੀਟਰ। ਇੱਕ ਹਜ਼ਾਰ ਕਰੋੜ ਰੁਪਏ ਦੇ ਕਰੀਬ ਦਾ ਪ੍ਰੋਜੈਕਟ ਸਿਰਫ ਤਿਰਾਸੀ ਕਿਲੋਮੀਟਰ ਸੜਕਾਂ ਨੂੰ ਮੇਨਟੇਨ ਕਰਨ ਵਾਸਤੇ। ਔਰ ਇਹ ਸਾਰੀਆਂ ਇਕੱਲੇ ਮੋਹਾਲੀ ਦੀਆਂ ਸੜਕਾਂ ਨੇ, ਇਹ ਕੋਈ ਪੰਜਾਬ ਦੀ ਲਿੰਕ ਰੋਡ ਜਿਹੜੀਆਂ ਟੁੱਟੀਆਂ ਪਈਆਂ ਪਿੰਡਾਂ ਦੇ ਵਿੱਚ ਬੇਤਹਾਸ਼ਾ, ਸਾਡੇ ਨਡਾਲਾ ਸੁਭਾਨਪੁਰ ਸੜਕ ਪਿਛਲੇ ਜਦੋਂ ਦੀ ਸਰਕਾਰ ਬਣੀ ਆ ਬੁਰੀ ਹਾਲਤ ਆ, ਉਧਰ ਧਿਆਨ ਨਹੀਂ ਗਿਆ। ਔਰ ਜਿੱਥੇ ਕੋਈ ਲੋੜ ਨਹੀਂ ਔਰ ਜਿੱਥੇ ਕੋਈ ਪਬਲਿਕ ਦੀ ਡਿਮਾਂਡ ਨਹੀਂ ਗਈ, ਕਿਸੇ ਨੇ ਮੰਗਿਆ ਨਹੀਂ ਕਿ ਸਾਨੂੰ ਮੋਹਾਲੀ ਦੀਆਂ ਸੜਕਾਂ ਜਿਹੜੀਆਂ ਉਹਨਾਂ ਨੂੰ ਦੁਬਾਰਾ ਮੇਨਟੇਨ ਕਰੋ, ਰਿਪੇਅਰ ਕਰੋ, ਇੱਕ ਹਜ਼ਾਰ ਕਰੋੜ ਦਾ ਪ੍ਰੋਜੈਕਟ ਬਣਾ ਲਿਆ। ਔਰ ਇਹਦੇ ਚ ਕੀ ਆ ਕਿ ਇਹ ਜਿਹੜੀਆਂ ਤਿਰਾਸੀ ਕਿਲੋਮੀਟਰ ਸੜਕਾਂ, ਇਹ ਆਲਮੋਸਟ ਇੱਕ ਕਿਲੋਮੀਟਰ ਦਸ ਕਰੋੜ ਰੁਪਏ ਤੋਂ ਉੱਤੇ ਦੀ ਖਰਚਾ ਪੈ ਰਿਹਾ। ਦਸ ਕਰੋੜ ਰੁਪਏ ਤੋਂ ਉੱਤੇ ਉਹਨੂੰ ਦਸ ਸਾਲ ਦਾ ਪ੍ਰੋਜੈਕਟ ਬਣਾਤਾ ਜੀ ਕਿ ਇਹ ਜਿਹੜਾ ਠੇਕੇਦਾਰ ਆਵੇਗਾ। ਔਰ ਸਭ ਤੋਂ ਵੱਡੀ ਸ਼ਰਾਰਤ ਹੋਣ ਜਾ ਰਹੀ ਹੈ ਆਪਣੇ ਨਾਲ ਕਿ ਪੰਜਾਬ ਦੇ ਲਗਭਗ ਤਿੰਨ ਸੌ ਤਿਰਾਸੀ registered P W D B R department ਨਾਲ, ਲੋਕਲ ਗਵਰਨਮੈਂਟ ਨਾਲ ਰਜਿਸਟਰਡ ਕੰਟਰੈਕਟਰਸ ਨੇ ਸੜਕਾਂ ਦੀ ਰਿਪੇਅਰ ਦੇ ਜਿਹੜੇ ਪੰਜਾਬ ਦੇ ਨੇ, ਉਹਨਾਂ ਸਾਰਿਆਂ ਨੂੰ ਬਾਹਰ ਕੱਢਤਾ। ਉਹਦੀ ਕਹਿੰਦੇ ਨੇ, ਅੰਗਰੇਜ਼ੀ 'ਚ ਕਹਿੰਦੇ ਨੇ ਟੇਲਰ ਮੇਡ ਕੰਡੀਸ਼ਨਸ ਕਰਤੀਆਂ, ਇਦਾਂ ਦੀਆਂ ਸ਼ਰਤਾਂ ਬਣਾਤੀਆਂ ਟੈਂਡਰ ਦੀਆਂ ਕਿ ਉਹਦੇ 'ਚ ਇੰਨੇ ਹਜ਼ਾਰ ਤੋਂ ਘੱਟ, ਇੱਕ ਹਜ਼ਾਰ ਕਰੋੜ ਤੋਂ ਘੱਟ ਟਰਨਓਵਰ ਟਰਨਓਵਰ ਨਹੀਂ ਟਰਨਓਵਰ ਹੋਣੀ ਚਾਹੀਦੀ ਆ। ਔਰ ਉਹਦੀ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਸ਼ਰਤਾਂ ਪਾਤੀਆਂ ਜਿਹਦੇ ਨਾਲ ਪੰਜਾਬ ਦਾ ਤਿੰਨ ਸੌ ਤਿਰਾਸੀ ਛੋਟੇ, ਦਰਮਿਆਨੇ, ਵੱਡੇ ਕੰਟਰੈਕਟਰ ਸਾਰੇ ਇਸ ਟੈਂਡਰ ਚੋਂ ਬਾਹਰ ਹੋ ਗਏ। ਮੈਨੂੰ ਕੱਲ ਦੀ ਸਾਡੀ ਆ ਟ੍ਰਿਬਿਊਨ ਬਹੁਤ ਇੰਪੋਰਟੈਂਟ ਨਿਊਜ਼ਪੇਪਰ ਹੈ, ਤੁਸੀਂ ਦੇਖ ਸਕਦੇ ਹੋ। ਟ੍ਰਿਬਿਊਨ ਦੀ ਇਹ ਰਿਪੋਰਟ ਨੂੰ ਮੈਂ ਕੋਟ ਕਰ ਰਿਹਾ ਵਾਂ। ਮੈਨੂੰ ਅਫਸੋਸ ਹੈ ਕਿ ਕਿਸੇ ਪੋਲੀਟੀਕਲ ਬੰਦੇ ਨੇ ਇਸ ਤੇ ਗੌਰ ਨਹੀਂ ਕੀਤਾ। ਤੁਸੀਂ ਦੇਖ ਸਕਦੇ ਹੋ। ਔਰ ਜਿਹੜੀਆਂ ਸੜਕਾਂ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਏਅਰਪੋਰਟ ਰੋਡ, ਤੁਸੀਂ ਦੇਖ ਰਹੇ ਹੋ ਕਿ ਏਅਰਪੋਰਟ ਰੋਡ ਕਿੰਨੀ ਅੱਛੀ ਬਣੀ ਹੋਈ ਆ। ਨਿਊ ਚੰਡੀਗੜ੍ਹ ਦੀਆਂ ਜਿਹੜੀਆਂ ਮੈਡੀਸਿਟੀ ਦੀਆਂ ਸੜਕਾਂ, ਕਿਉਂਕਿ ਇੱਕ ਹਜ਼ਾਰ ਕਰੋੜ ਦਾ ਪ੍ਰੋਜੈਕਟ ਨਹੀਂ ਬਣਦਾ ਸੀ, ਫਿਰ ਵੱਡੀਆਂ ਸੜਕਾਂ ਦੇ ਸਮੇਤ ਜਿਹੜੀਆਂ ਫੇਜ਼ ਅ, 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 ਮੋਹਾਲੀ ਦੇ ਫੇਜ਼ ਫੇਜ਼ਾਂ ਦੇ ਅੰਦਰ, ਸੈਕਟਰਾਂ ਦੇ ਅੰਦਰ ਛੋਟੀਆਂ ਸੜਕਾਂ, ਉਹਨਾਂ ਨੂੰ ਲੈ ਲਿਆ ਔਰ ਫਿਰ ਬਿਊਟੀਫਿਕੇਸ਼ਨ ਦਾ ਪ੍ਰੋਜੈਕਟ ਲੈ ਲਿਆ ਕਿ ਅਸੀਂ ਇਹਦੀ ਜੀ ਖੂਬਸੂਰਤੀ ਕਰਾਂਗੇ, ਇੱਥੇ ਫੁੱਲ ਬੂਟੇ ਲਾਵਾਂਗੇ ਜੀ। ਬਿਲਕੁਲ ਬਿਨਾਂ ਵਜ੍ਹਾ ਤੋਂ ਇੱਕ ਹਜ਼ਾਰ ਕਰੋੜ ਰੁਪਇਆ, ਔਰ ਉਹ ਸਟੇਟ ਜਿਹੜੀ ਇਸ ਵਕਤ ਘੱਟੋ ਘੱਟ ਸਾਢੇ ਚਾਰ ਲੱਖ ਕਰੋੜ ਰੁਪਏ ਦੀ ਕਰਜ਼ਈ ਹੈ, ਸਾਢੇ ਚਾਰ ਲੱਖ ਕਰੋੜ ਰੁਪਇਆ ਸਾਡੇ ਤੇ ਕਰਜ਼ਾ ਵਾ। ਔਰ ਇਹ ਕਰਜ਼ਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਇਹ ਪਿਛਲੇ ਚਾਰ ਸਾਲਾਂ 'ਚ ਅਪਰੋਕਸੀਮੇਟਲੀ ਡੇਢ ਲੱਖ ਕਰੋੜ ਦੇ ਕਰਜ਼ਾ ਚਾੜ੍ਹਿਆ। ਪਿਛਲੇ ਤੀਹ ਸਾਲਾਂ 'ਚ ਮਗਰਲੀਆਂ ਸਰਕਾਰਾਂ ਬਹੁਤ ਮਾੜੀਆਂ ਸੀ, ਮਗਰਲੀਆਂ ਪਾਰਟੀਆਂ ਨੇ ਕਰਜ਼ਾ ਚੜ੍ਹਾਇਆ, ਮੰਨ ਲਿਆ, ਲੇਕਿਨ ਉਹਨਾਂ ਦੇ ਅਹ, ਪਿਛ- ਉਹਨਾਂ ਨੇ ਤੀਹ ਸਾਲਾਂ 'ਚ ਤਿੰਨ ਲੱਖ ਕਰੋੜ ਰੁਪਇਆ ਚੜ੍ਹਾਇਆ ਸੀ। ਇਹਦਾ ਮਤਲਬ ਦਸ ਸਾਲ 'ਚ ਇੱਕ ਲੱਖ ਕਰੋੜ ਦਾ ਕਰਜ਼ੇ 'ਚ ਇਜ਼ਾਫਾ ਹੁੰਦਾ ਸੀ ਪੰਜਾਬ ਦੇ ਸਰਕਾਰ ਦੇ ਉੱਤੇ। ਲੇਕਿਨ ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਉਹਦੀ ਸਪੀਡ ਐਡੀ ਵਧਾਈ ਕਿ ਡੇਢ ਲੱਖ ਕਰੋੜ ਰੁਪਏ ਦਾ ਕਰਜ਼ਾ। ਚਲੋ, ਜਿਹੜਾ ਜੋ ਪਬਲਿਸਿਟੀ ਤੇ ਖਰਚਾ ਹੋ ਰਿਹਾ, ਤੁਸੀਂ ਦੇਖ ਲਿਆ, ਆਰਟੀਆਈ ਐਕਟਿਵਿਸਟ ਉਸਨੇ ਖੁਲਾਸਾ ਕੀਤਾ, ਬਠਿੰਡੇ ਦਾ ਮੁੰਡਾ ਸਾਡੇ ਰਾਜਨਦੀਪ ਸਿੰਘ, ਸਾਡੀ ਪਾਰਟੀ ਨਾਲ ਕਨੈਕਟਡ ਆ, ਉਹਨੇ ਪਿਛਲੇ ਦਿਨਾਂ 'ਚ ਖੁਲਾਸਾ ਕੀਤਾ ਕਿ ਕੇਵਲ ਦੋ ਸਾਲਾਂ ਵਿੱਚ ਸੱਤ ਸੌ ਪਚਾਨਵੇਂ ਕਰੋੜ, ਉਹਦੇ ਕੋਲ ਡਾਕੂਮੈਂਟਸ ਆ ਸਾਰੇ, ਸੱਤ ਸੌ ਪਚਾਨਵੇਂ ਕਰੋੜ ਰੁਪਏ ਦੀ ਪਬਲਿਸਿਟੀ ਪੈਨ ਇੰਡੀਆ, ਸਾਰੇ ਦੇਸ਼ ਦੀਆਂ ਅਖਬਾਰਾਂ ਫਰੰਟ, ਕਲਰਡ ਇਸ਼ਤਿਹਾਰ, ਸਾਰੇ ਦੇਸ਼ ਦੇ ਏਅਰਪੋਰਟਾਂ ਤੇ, ਸਾਰੇ ਦੇਸ਼ ਦੇ ਰੇਲਵੇ ਸਟੇਸ਼ਨਾਂ ਤੇ। ਪੰਜਾਬ ਦੇ ਵਿੱਚ ਕੋਈ ਖੰਭਾ ਨਹੀਂ ਛੱਡਿਆ ਜਿੱਥੇ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਨਹੀਂ ਟੰਗੀ। ਇਸ ਤੋਂ ਇਲਾਵਾ ਜਿਹੜਾ ਦੁਰਉਪਯੋਗ ਸਾਡੇ ਜਹਾਜ਼ਾਂ ਦਾ ਹੋ ਰਿਹਾ, ਹੈਲੀਕਾਪਟਰ ਦਾ, ਸਰਕਾਰੀ ਜਹਾਜ਼ ਦਾ, ਸਾਰੇ ਦੇਸ਼ ਵਿੱਚ ਪੋਲੀਟੀਕਲ ਪਾਰਟੀਆਂ, ਪੋਲੀਟੀਕਲ ਰੈਲੀਆਂ ਦੇ ਵਾਸਤੇ ਕੇਜਰੀਵਾਲ ਸਾਹਿਬ ਸਾਡੇ ਜਹਾਜ਼ ਦਾ ਦੁਰਉਪਯੋਗ ਕਰਦੇ ਨੇ। ਕਰਦੇ ਕਰਦੇ ਇਹ ਕਰਜ਼ਾ ਸਾਡੇ ਤੇ ਸਾਢੇ ਚਾਰ ਲੱਖ ਕਰੋੜ ਰੁਪਏ ਦਾ ਚੜ੍ਹ ਗਿਆ। ਔਰ ਅਗਰ ਇਦਾਂ ਦੀਆਂ ਸ਼ਰਾਰਤਾਂ ਕਰਨਗੇ, ਇਦਾਂ ਦੇ ਅਹ, ਮਨ ਘੜਤ ਅ, ਸ਼ਰਾਰਤੀ ਦਿਮਾਗ ਦੀ ਖੇਡ ਚੋਂ ਪੈਦਾ ਕਰਕੇ ਪ੍ਰੋਜੈਕਟ, ਤਾਂ ਸਮਝ ਲਓ ਸਾਡਾ ਪੰਜਾਬ ਜਿਹੜਾ ਵਾ ਉਹ ਅਗਲੇ ਇੱਕ ਸਾਲ ਵਿੱਚ ਹੋਰ ਜ਼ਿਆਦਾ ਕਰਜ਼- ਕਰਜ਼ੇ ਵਿੱਚ ਡੁਬੋ ਕੇ ਜਾਣਗੇ। ਔਰ ਮੈਂ ਦੁਬਾਰਾ ਕਹਿ ਰਿਹਾ ਵਾਂ ਕਿ ਇਹ ਬਹੁਤ ਵੱਡਾ ਵਿਤਕਰਾ।